ਪਲੱਸ 2 ਦੇ ਜਿਹੜੇ ਪੰਜਾਬ ਭਰ ਦੇ ਵਿੱਚ ਪੇਪਰ ਹੋ ਰਹੇ ਆ, ਅੱਜ ਦਤਿਆਲ ਸਕੂਲ ਦੇ ਵਿੱਚ ਇੱਥੇ ਆਏ ਆ, ਕੀ ਕਹਿਣਾ ਚਾਹੁੰਦੇ?
ਹਾਂਜੀ, ਪਹਿਲਾਂ ਤੇ ਮੇਰੇ ਵੱਲੋਂ ਨਮਸਕਾਰ ਜੀ। ਤੇ ਅੱਜ ਦਤਿਆਲ ਫਿਰੋਜ਼ਾ ਸਕੂਲ ਵਿਖੇ ਪਲੱਸ 2 ਬੱਚਿਆਂ ਦਾ ਸੈਂਟਰ ਬਣਿਆ। ਇਸ ਸੈਂਟਰ ਦੇ ਵਿੱਚ 149 ਬੱਚੇ, 148 ਬੱਚੇ ਨਰੋਟ ਜੈਮਲ ਸਿੰਘ ਤੋਂ, ਇੱਕ ਬੱਚਾ ਸਾਡਾ ਆਪਣਾ ਜਿਹੜਾ ਡੀ ਕੋਟ ਦੇ ਵਿੱਚ ਹੈ, ਉਹ ਅਪੇਅਰ ਹੋਣ ਜਾ ਰਿਹਾ। ਔਰ ਸਰਕਾਰ ਅਤੇ ਡਿਪਾਰਟਮੈਂਟ ਦੀ ਹਦਾਇਤਾਂ ਅਨੁਸਾਰ ਜੋ ਵੀ ਉਹਨਾਂ ਨੇ ਸਾਨੂੰ ਇੰਸਟਰਕਸ਼ਨ ਦਿੱਤੀਆਂ, ਉਹਨਾਂ ਦੀ ਪੂਰੀ ਪਾਲਣਾ ਕਰਦੇ ਹੋਏ ਇੱਥੇ ਸਾਰੇ ਅਰੇਂਜਮੈਂਟ ਜਿਹੜੇ ਆ ਉਹ ਕੀਤੇ ਗਏ ਆ। ਔਰ ਮੈਂ ਆਸ਼ਵਾਸਨ ਦਿਲਾਨਾ ਕਿ ਇਸ ਸੈਂਟਰ ਦੇ ਵਿਖੇ ਕਿਸੇ ਵੀ ਕਿਸੇ ਕਿਸਮ ਦੀ ਅਣਗਹਿਲੀ ਜਿਹੜੀ ਆ ਉਹ ਨਹੀਂ ਵਰਤੀ ਜਾਵੇਗੀ। ਸਖਤੀ ਨਾਲ ਜਿਹੜਾ ਅਸੀਂ ਪੇਪਰ ਜਿਹੜਾ ਆ ਉਹ ਅਸੀਂ ਕੰਡਕਟ ਕਰਾਂਗੇ।
ਇਸ ਤਰ੍ਹਾਂ ਵੀ ਦੇਖਿਆ ਜਾ ਰਿਹਾ ਵੀ ਪੰਜਾਬ ਭਰ ਦੇ ਵਿੱਚ ਜਿਹੜੇ 12ਵੀਂ ਦੇ ਪੇਪਰ ਚੱਲ ਰਹੇ, ਕਿਸ ਤਰ੍ਹਾਂ ਦੀ ਜਿਹੜੀ ਤੁਹਾਡੇ ਵੱਲੋਂ ਜਿਹੜੀ ਕਾਰਵਾਈ ਹੋਈ?
ਨਮਸਕਾਰ ਜੀ, ਮੈਂ ਨਵੀਨ ਕੁਮਾਰ, ਹੈੱਡਮਾਸਟਰ, ਸਰਕਾਰੀ ਹਾਈ ਸਕੂਲ ਕੋਹਲੀਆਂ। ਇੱਥੇ ਐਜ਼ ਏ ਬਤੌਰ ਕੰਟਰੋਲਰ ਦਾ ਕੰਮ ਹੈ ਅਤੇ ਸਾਡੇ ਕੋਲੋਂ 12ਵੀਂ ਦੇ ਵਿੱਚ ਜਿਹੜੇ ਦਤਿਆਲ ਸਕੂਲ ਤੋਂ ਬੱਚੇ ਹੈਗੇ ਆ ਅਤੇ ਸਾਡੇ ਕੋਲ 10ਵੀਂ ਦਾ ਵੀ ਤਿੰਨ ਸਕੂਲ ਹੈਗੇ ਆ, ਇੱਕ ਬਸਾਊ ਬਾੜਮਾ, ਵਸ਼ਿਸ਼ਟ ਸਕੂਲ ਅਤੇ ਇੱਕ ਦਤਿਆਲ ਫਿਰੋਜ਼ਾ ਅਤੇ ਸੱਤ ਮਿਡਲ ਸਕੂਲ ਦੇ ਵਿੱਚ ਬੱਚੇ ਆ ਅਤੇ ਸਾਡੇ ਕੋਲ ਅਪੀਅਰ ਹੋ ਰਹੇ ਹੈਗੇ। ਸਰਕਾਰ ਦੀ ਬਹੁਤ ਵਧੀਆ ਤਿਆਰੀ ਹੈ ਜੀ। ਜਿਸ ਤਰ੍ਹਾਂ ਸਾਡੇ ਕੋਲ ਕੁਐਸਚਨ ਪੇਪਰ ਆਉਂਦੇ ਹੈਗੇ ਆ, ਪ੍ਰੋਪਰ ਬੈਂਕ ਵਿੱਚ ਹੁੰਦੇ ਆ ਅਤੇ ਉਹਨਾਂ ਦਾ ਜਿਸ ਤਰ੍ਹਾਂ ਪੂਰਾ ਪ੍ਰੋਪਰ ਔਨਲਾਈਨ ਸਾਰਾ ਸਿਸਟਮ ਹੈ। ਜਦੋਂ ਉੱਥੋਂ ਪੇਪਰ ਚੱਲਣਾ ਹੈਗਾ, ਉੱਥੋਂ ਪ੍ਰੋਪਰ ਸਕੈਨਿੰਗ ਹੋਣੀ ਹੈ, ਜਦੋਂ ਇੱਥੇ ਰਿਸੀਵ ਕਰਨਾ, ਸਾਰਾ ਸਕੈਨਿੰਗ ਹੋਣੀ ਹੈਗੀ ਹੈ। ਅਤੇ ਬਾਕੀ ਸਰਕਾਰ ਦੀ ਇੰਸਟਰਕਸ਼ਨ ਹੈਗੀਆਂ ਕਿ ਤੁਸੀਂ ਬਾਕੀ ਦੇਖਿਆ ਹੀ ਹੈ, ਬਾਹਰ ਤੁਹਾਨੂੰ ਕੋਈ ਨਜ਼ਰ ਨਹੀਂ ਆਇਆ ਹੋਣਾ ਕਿ ਪੰਜ ਜਾਂ ਪੰਜ ਤੋਂ ਵੱਧ ਬੰਦਾ ਜਿਹੜਾ ਹੈਗਾ 100 ਮੀਟਰ ਦੇ ਘੇਰੇ ਵਿੱਚ ਨਹੀਂ ਰਹਿ ਸਕਦਾ, ਆ ਸਕਦਾ।